ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, Dhindsa group 744 ਤੇ ਸਵਾਗਤ ਹੈ ਜੀ ਤੁਹਾਡਾ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਬਾਈ ਆਪਾਂ ਅੱਜ ਫੇਰ ਰੀਪਰਾਂ ਦੀ ਵੀਡੀਓ ਲੈ ਕੇ ਆਏ ਆਂਗੇ ਤੂੜੀ ਵਾਲਿਆਂ ਦੀ। ਤੇ ਕਿਸੇ ਵੀਰ ਨੇ ਐਡ ਲਵਾਉਣੀ ਆ ਤਾਂ ਆਪਣੇ ਚੈਨਲ ਤੇ ਆਪਾਂ ਐਡ ਲਾ ਦਾਂਗੇ। ਤੇ ਤੁਸੀਂ 9815526731 ਤੇ ਫੋਟੋਆਂ ਭੇਜ ਦਿਓ ਟੇਢਾ ਫੋਨ ਕਰਕੇ ਖਿੱਚ ਕੇ। ਤੇ ਵੀਰੇ ਗੱਲ ਕਰਦੇ ਆਪਾਂ ਹੁਣ ਰੀਪਰਾਂ ਦੀ, ਤੂੜੀ ਵਾਲਿਆਂ ਦੀ। 2015 ਮਾਡਲ reaper ਹੈ ਬਾਈ ਆਪਣੇ ਕੋਲੇ ਆਹ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਵੀਰੇ, ਸਾਰਾ reaper ਤਿਆਰ ਹੋਇਆ ਹੋਇਆ, ਜੈਨੂਅਨ ਤਿਆਰ ਹੋਇਆ reaper ਆ। ਕਿਤੇ ਤੁਹਾਨੂੰ ਦੇਖ ਸਕਦੇ ਹੋ reaper ਦੀ ਕੰਡੀਸ਼ਨ। ਦੁਬਾਰਾ ਤਿਆਰ ਹੋਇਆ ਵੀਰੇ reaper ਇਹ ਸਾਰਾ, ਕਿਤੋਂ ਟੁੱਟਿਆ ਭੱਜਿਆ ਨਹੀਂ ਹੋਇਆ, ਕਿਤੋਂ ਗਲਿਆ ਨਹੀਂ ਹੋਇਆ। ਦੇਖ ਸਕਦੇ ਹੋ ਕੰਡੀਸ਼ਨ।
ਸਟਾਕ ਫੁੱਲ ਹੈ।
ਸਟਾਕ ਆਪਣੇ ਕੋਲੇ ਜਿਹੜਾ ਫੁੱਲ ਖੜਾ ਹੈਗਾ ਰੀਪਰਾਂ ਦਾ, ਤੁਹਾਨੂੰ ਹੌਲੀ ਹੌਲੀ ਵੀਡੀਓ ਵਿੱਚ ਸਾਰਾ ਸਟਾਕ ਦਿਖਾ ਦਾਂਗੇ। ਤੇ ਦੇਖ ਸਕਦੇ ਹੋ ਕੰਡੀਸ਼ਨ, ਸਾਈਡਾਂ ਤੋਂ ਕੰਡੀਸ਼ਨ ਦੇਖੋ ਤੁਸੀਂ, 2015 ਮਾਡਲ reaper ਹੈ। ਗਲਿਆ ਗੁਲਿਆ ਕਿਤੋਂ ਨਹੀਂ, ਕੰਮ ਕਾਰ ਦਾ ਸਾਰਾ ਓਕੇ, ਕਿਤੋਂ ਟੁੱਟਿਆ ਭੱਜਿਆ ਨਹੀਂ। ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਲੈ ਜਾਓ ਮਾਲ ਵੀਰੇ, ਵਾਧੂ ਖੜਾ ਹੈ ਆਪਣੇ ਕੋਲੇ ਛਾਂਟ ਕੇ reaper. ਹੁਣ ਜਿੰਨੇ ਮਰਜ਼ੀ reaper ਤੁਸੀਂ ਲਿਜਾ ਸਕਦੇ ਹੋ। ਇੱਧਰ ਰਜਿੰਦਰਾ ਦਾ ਦਿਖਾ ਦਿਓ ਜੀ, 16 ਮਾਡਲ। ਕੰਡੀਸ਼ਨ ਇਹਦੀ ਵੀ ਪੂਰੀ ਘੈਂਟ ਹੈ ਜੀ, ਦੇਖ ਸਕਦੇ ਹੋ ਤੁਸੀਂ ਟਾਇਰਾਂ ਟੂਰਾਂ ਕਣੀਓ। ਹਾਂ, ਤੇ ਤੁਹਾਨੂੰ ਰੇਟ ਵੀ ਦੱਸ ਦਈਏ ਉਹਦਾ। ਉਹਦਾ ਰੇਟ ਹੈਗਾ ਜੀ 2015 ਮਾਡਲ ਦਾ 1,40,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ ਜੀ। ਦੇਖ ਸਕਦੇ ਹੋ ਅੱਗੇ ਰਜਿੰਦਰਾ ਦਾ ਆ ਗਿਆ ਜੀ 2016 ਮਾਡਲ। ਸਾਈਡਾਂ ਤੋਂ ਕੰਡੀਸ਼ਨ ਦਿਖਾ ਦਿਓ ਜੀ। ਧੋਣ ਵਾਲਾ reaper ਵੈਸੇ, ਬਾਕੀ reaper ਬਹੁਤ ਜ਼ਿਆਦਾ ਸਾਫ਼ ਹੈ। ਅੱਗੇ reaper ਆ ਗਿਆ ਜੀ 2021 ਮਾਡਲ, ਬਹੁਤ ਜ਼ਿਆਦਾ ਸਾਫ਼ reaper ਹੈ ਜੀ। ਇੱਕ ਹੱਥ reaper ਚੱਲਿਆ ਹੋਇਆ ਹੈ। ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਪਈ ਹੈ। ਬੈਕ ਸਾਈਡ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਦੇਖੀ ਡੱਡੂ।
ਦੇਖ ਸਕਦੇ ਹੋ reaper ਵਿੱਚੋਂ ਬਹੁਤ ਜ਼ਿਆਦਾ ਸਾਫ਼ ਪਿਆ। ਪੱਖਾ ਪੁੱਖਿਆਂ ਦਾ ਜਮੀ ਓਕੇ ਵੀਰੇ, ਨਾਲ ਦੇ ਲਵੇਟ ਨੇ reaper ਦੇ। 2021 ਮਾਡਲ ਹੈ। ਜੇ ਬੈਲਟ ਕਵਰ reaper ਨੂੰ ਲੱਗੇ ਹੋਏ ਨੇ, ਪੂਰਾ ਜੈਨੂਅਨ reaper ਹੈ। ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਸਾਫ਼। ਕੰਡੀਸ਼ਨ ਫੁੱਲ ਓਕੇ ਆ ਵੀਰੇ। ਇਹਦੀ ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ ਜੀ 2,15,000 ਰੁਪਿਆ। ਇਹ ਸੀਜ਼ਨ ਆਫ ਦੇ ਰੇਟ ਨੇ ਵੀਰੇ, ਇਸ ਤੋਂ ਬਾਅਦ ਆਪਾਂ ਵੀਡੀਓ ਪਾਵਾਂਗੇ, ਉਹਨਾਂ ਦੇ ਰੇਟ ਹੋਰ ਹੋਣਗੇ। ਕਿਸੇ ਵੀਰ ਨੇ ਲੈਣਾ ਤਾਂ ਆਪਾਂ ਵੱਡਾ ਫਾਇਦਾ ਕਰ ਸਕਦੇ ਹਾਂ। ਆ ਜਾਓ ਅੱਗੇ ਇੱਕ reaper ਹੋਰ ਹੈ, ਦਿਖਾ ਦਈਏ ਤੁਹਾਨੂੰ KS ਦਾ। 2016 ਮਾਡਲ reaper ਹੈ ਜੀ। ਤੁਸੀਂ ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਪਈ ਹੈ। ਬਹੁਤ ਜ਼ਿਆਦਾ ਸਾਫ਼ ਕੰਡੀਸ਼ਨ ਹੈ ਬਾਈ, ਦੇਖ ਸਕਦੇ ਹੋ ਕੰਡੀਸ਼ਨ। ਬੈਕ ਸਾਈਡ ਦੀ ਢੱਕਣ ਦੀ ਦਿਖਾ ਦੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਓਕੇ ਪਈ ਹੈ।
ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਇਹਦਾ ਰੇਟ ਹੈਗਾ ਜੀ 2016 ਮਾਡਲ ਦਾ 1,55,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ ਜੀ। ਦੂਜੀ ਸਾਈਡ ਦੀ ਕੰਡੀਸ਼ਨ ਵੀ ਦਿਖਾ ਦੇ। ਇਹਨੂੰ ਵੀ reaper ਨੂੰ ਬੈਲਟ ਕਵਰ ਲੱਗੇ ਹੋਏ ਨੇ, ਕੰਡੀਸ਼ਨ ਪੂਰੀ ਗੁੱਡ ਹੈ।
ਮੀਂਹ ਆ ਗਿਆ, ਚੱਲ।
ਅੱਗੇ ਪਿੱਛੇ ਖੜਾ ਜੀ ਇੱਕ KS ਦਾ ਹੋਰ ਖੜਾ ਗਾ ਆਪਣੇ ਕੋਲੇ, 2013 ਮਾਡਲ ਦਾ reaper ਹੈ ਜੀ। ਦੇਖ ਸਕਦੇ ਹੋ, ਚੈੱਕ ਕਰੋ, ਕੰਡੀਸ਼ਨ ਪੂਰੀ ਗੁੱਡ ਹੈ, ਕਿਤੋਂ ਗਲਿਆ ਨਹੀਂ ਹੋਇਆ। ਇਧਰਲੀ ਸਾਈਡ ਦਿਖਾ ਦਿਓ, ਕੰਡੀਸ਼ਨ ਇਹਦੀ ਵੀ ਓਕੇ ਵੀਰੇ, ਕੰਮਕਾਰ ਦਾ reaper ਓਕੇ ਹੈ। ਜੇ ਕਿਸੇ ਨੇ ਤੂੜੀ ਬਣਾਉਣ ਵਾਸਤੇ ਆਪਦੀ ਆਪਦੀ ਵਾਸਤੇ ਲੈਣਾ ਗਾ, ਕੋਈ ਖਰਾਬੀ ਵਾਲੀ ਗੱਲ ਨਹੀਂ ਹੈਗੀ। Reaper ਐਨ ਗੁੱਡ ਹੈ ਵੀਰੇ, ਕਿਤੋਂ ਗਲਿਆ ਨਹੀਂ ਹੋਇਆ। ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਜੀ 1,10,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਨ ਕਰਾਂਗੇ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Dhindsa group 744 ਨੂੰ। ਤੇ ਧੰਨਵਾਦ ਵੀਰੇ ਵੀਡੀਓ ਦੇਖਣ ਲਈ।